ਜਿਹੜੇ ਵੀ ਬਜਟ ਪਾਸ ਹੁੰਦੇ ਆ ਚਾਹੇ ਸੈਂਟਰ ਗਵਰਨਮੈਂਟ ਵੱਲੋਂ ਚਾਹੇ ਸਟੇਟ ਗਵਰਨਮੈਂਟ ਵੱਲੋਂ ਉਹਦੇ ਜਿਹੜਾ ਮੱਧ ਵਰਗ ਹੁੰਦਾ ਉਹਨੂੰ ਨਜ਼ਰਦਾ ਕੀਤਾ ਜਾਂਦਾ ਹੈ ਉਹਨਾਂ ਨੂੰ ਕੋਈ ਸਹੂਲਤਾਂ ਨਹੀਂ ਦੇ ਜਾਂਦੀਆਂ ਜਾਂ ਤਾਂ ਸਹੂਲਤਾਂ ਇਹ ਗੈ ਨਿਮਨ ਵਰਗ ਲੈ ਜਾਂਦਾ ਤੇ ਯਾ ਜਿਹੜਾ ਹੁਣ ਉੱਚ ਵਰਗ ਹੁੰਦਾ ਹੈ ਉਹ ਸੁਤਾ ਲੈ ਜਾਂਦਾ ਤੇ ਚਲੋ ਮੋਦੀ ਨੇ ਬਜਟ ਪਾਸ ਕੀਤਾ ਹੈ ਉਹਦੇ ਚ ਉਹਨਾਂ ਨੇ ਫੇਰ ਨਿਮਨ ਵਰਗ ਨੂੰ ਤੇ ਉੱਚ ਵਰਗ ਨੂੰ ਸਹੂਲਤਾਂ ਦਿੱਤੀਆਂ ਹੋਣੀਆਂ ਪਰ ਅਸੀਂ ਮੋਦੀ ਦੀ ਇੱਕ ਸਿਫਤ ਕਰਦੇ ਆ ਜਿਨ੍ਹਾਂ ਨੇ ਅਜोध्या 'ਚ ਰਾਮ ਮੱਧ ਦਾ ਇਸ ਸਾਲ ਮਹਿਮਾਨ ਕੀਤਾ ਹੈ ਅਸੀਂ ਉਸ ਲਈ ਉਹਨਾਂ ਨੂੰ ਸ਼ੁਭਕਾਮਨਾਵਾਂ ਦਿੰਨੇ ਆ ਤੇ ਉਹਨਾਂ ਵਾਸਤੇ ਚਲੋ ਵੀ ਜੋ RAM ਕੋ ਲਾਏ ਹੈ ਆਮ ਨੂੰ ਕੋ ਲਾਏਗੇ ਮੈਂ ਕੋਈ ਪੋਲੀਟਿਕਲ ਪਾਰਟੀਆਂ ਬੁਲਾਉਂ ਨਹੀਂ ਕਰਦਾ ਨਾ ਹੀ ਮੈਂ ਚਲੋ ਮਤਲਬ ਕਿਸੇ ਪੋਲੀਟਿਕਲ ਪਾਰਟੀ ਦਾ ਆ ਵਜੂਦਾ ਟਾਈਮ ਕੋਈ ਆਂਗੇਗਾ ਵਾ ਪਰ ਫਿਰ ਵੀ ਉਹਨਾਂ ਨੇ ਇੱਕ ਦੇਸ਼ ਵਾਸਤੇ ਬੜਾ ਵਧੀਆ ਕੰਮ ਕੀਤਾ ਹੈ ਉਹਦੇ ਸਾਰੇ ਦੇਸ਼ ਵਾਸੀਆਂ ਨੂੰ ਸਲਾਹ ਕਰਨੀ ਚਾਹੀਦੀ ਹੈ ਦੇਖੋ ਇੰਜੀਨੀਅਰ ਪਵਨਦੀਪ ਸ਼ਰਮਾ ਅੰਬੇਰ ਤੋਂ ਔਰ ਸਾਡੇ ਅਸ ਇਸ ਦੇਸ਼ ਦੇ ਵਿੱਚ ਇੰਟਰਮ ਬਜਟ ਜੋ ਕਿ ਮੋਦੀ ਗਵਰਨਮੈਂਟ ਦੀ ਸੈਕਿੰਡ ਟਰਨਰ ਔਰ ਸਾਡੇ ਫਰਾਂਸ ਮਨਿਸਟਰ ਸੀਤਾ ਰਮਨ ਜੀ ਉਹਨਾਂ ਦੇ ਆਖੇਵੇਂ ਕੰਸੈਕਟਿਵ ਪੇਸ਼ ਕੀਤਾ ਗਿਆ ਬਜਟ ਸੀ ਜਿਦੇ ਵਿੱਚ ਬਹੁਤ ਸਾਰੇ ਪ੍ਰਾਵਧਾਨ ਰੱਖੇ ਗਏ ਜਿਦੇ ਵਿੱਚ ਸਭ ਤੋਂ ਇੰਪੋਰਟੈਂਟ ਗੱਲ ਇਹ ਹੋਈ ਆ ਕਿ ਫਿਸਕਲ ਡੈਫਿਸਟ ਨੂੰ ਘਟਾਉਣ ਦੀ ਗੱਲ ਕੀਤੀ ਗਈ ਆ 4.5% ਤੇ ਲਿਆਉਣ ਦੀ ਗੱਲ ਕੀਤੀ ਗਈ ਆ ਇਸ ਵੇਲੇ ਮੌਜੂਦਾ 5.8% ਆਫ ਦੀ ਜੀਡੀਪੀ ਹੈਗਾ ਜਿੱਥੇ ਸਾਡਾ ਫਿਸਕਲ ਡੈਫਿਸਿਟ ਘਟੇਗਾ ਔਰ ਜਿਹੜਾ ਸਾਡੇ ਟੋਟਲ ਰਿਸੀਵਸ ਹੈਗੀਆਂ ਬੋਰਿੰਗ ਦੀਆਂ ਉਹ 30.80 ਲੱਖ ਕਰੋੜ ਹੈਗੀਆਂ ਐਕਸਪੈਂਡੀਚਰ ਜਿਹੜਾ ਹੈਗਾ ਉਹ ਟੋਟਲ 47.66 ਲੱਖ ਕਰੋੜ ਹੈਗਾ ਜਿਹਦੇ ਵਿੱਚ ਟੈਕਸ ਰਿਸੀਵ ਜੜੀਆਂ ਉਹ 26.2 ਲੱਖ ਕਰੋੜ ਹੈਗੀਆਂ ਸੋ ਇਹਨਾਂ ਸਾਰੀਆਂ ਚੀਜ਼ਾਂ ਦੇ ਮੱਦੇ ਨਜ਼ਰ ਫਿਸਕਲ ਡੈਫਿਸਿਟ ਨੂੰ ਘਟਾਉਣ ਦੀ ਗੱਲ ਕੀਤੀ ਗਈ ਆ ਔਰ ਜਿੰਨੇ ਵੀ ਟੈਕਸ ਲਾਂਚ ਹੈਗੇ ਆ ਇਨਡਾਇਰੈਕਟ ਟੈਕਸ ਹੋਣ ਡਾਇਰੈਕਟ ਟੈਕਸ ਹੋਣ ਉਹਦੇ ਵਿੱਚ ਕੋਈ ਵੀ ਵੱਡਾ ਬਦਲਾਅ ਇਹਦੇ ਵਿੱਚ ਨਹੀਂ ਕੀਤਾ ਗਿਆ ਔਰ ਬੜਾ ਹੈ ਕਿ ਜਨਰਿਕ ਜਾਂ ਬਜਟ ਪੇਸ਼ ਕੀਤਾ ਗਿਆ ਜਿਨ੍ਹਾਂ ਨੂੰ ਅਸੀਂ ਸੰਪੂਰਨ ਬਜਟ ਨਹੀਂ ਕਹਿ ਸਕਦੇ ਕਿਉਂਕਿ ਸਾਡੇ ਭਾਰਤ ਦੇਸ਼ ਦੀ ਇੱਕ ਰਵਾਇਤ ਹੈਗੀ ਆ ਜਦੋਂ ਵੀ ਜਨਰਲ ਇਲੈਕਸ਼ਨਸ ਆਉਣੀਆ ਹੁੰਦੀਆਂ ਤੇ ਜਿਹੜਾ ਅਖੀਰਲਾ ਬਜਟ ਹੁੰਦਾ ਆ ਉਹ ਬੜਾ ਇੱਕ ਟੈਂਪੋਰਰੀ ਜਿਹਾ ਬਜਟ ਮੈਂ ਕਹਿ ਸਕਦਾ ਪੇਸ਼ ਕੀਤਾ ਜਾਂਦਾ ਆ ਔਰ ਸਾਡੇ ਫਾਈਨੈਂਸ ਮਿਨਿਸਟਰ ਨੇ ਇਹ ਵੀ ਗੱਲ ਕੀਤੀ ਕਿ ਜੁਲਾਈ 2024 ਦੇ ਵਿੱਚ ਉਹੀ ਫਿਰ ਸਰਕਾਰ ਬਣਾਉਣਗੇ ਤੇ ਉਹਨਾਂ ਦੇ ਮੁਤਾਬਕ ਫਿਰ ਕੰਪਲੀਟ ਬਜਟ ਜਿਹੜਾ ਸਾਡੇ ਭਾਰਤ ਦੇਸ਼ ਵਾਸੀਆਂ ਵਾਸਤੇ ਰੱਖਿਆ ਜਾਊਗਾ ਔਰ ਬੇਸਿਕ ਇਹਦੇ ਵਿੱਚ ਇਹ ਵੀ ਗੱਲ ਸੀ ਕਿ ਕਿਸ ਤਰ੍ਹਾਂ ਭਾਰਤ ਦੇਸ਼ ਨੂੰ ਫਾਈਵ ਟ੍ਰੇਲੀਅਮ ਇਕਨੋਮੀ ਬਣਾਉਣਾ ਕਿਸ ਤਰ੍ਹਾਂ ਬੇਸਿਕ ਸਸਟੇਨੇਬਲ ਡਿਵੈਲਪਮੈਂਟ ਵੱਲ ਤੋਰਨਾ ਕਿਦਾਂ ਦੇਸ਼ ਦੀ ਇਕਨੋਮੀ ਨੂੰ ਵੱਡੇ ਲੈਵਲ ਤੇ ਵਧਾਉਣਾ ਫਾਰਮਿੰਗ ਸੈਕਟਰ ਹੋਵੇ ਇੰਡਸਟਰੀਅਲ ਸੈਕਟਰ ਹੋਵੇ ਐਜੂਕੇਸ਼ਨ ਸੈਕਟਰ ਹੋਵੇ ਇਨਫਰਾਸਟਰਕਚਰ ਡਿਵੈਲਪਮੈਂਟ ਸੈਕਟਰ ਹੋਵੇ ਔਰ ਇਸ ਦੇ ਵਿੱਚ ਸਾਡੇ ਦੇਸ਼ 'ਚ ਜਿਹੜਾ ਬੇਸਿਕ ਬੁਨਿਆਦੀ ਇਨਫਰਾਸਟਰਕਚਰ ਡਿਵੈਲਪਮੈਂਟ ਹੁੰਦਾ ਰੋਡ ਮੈਪਸ ਹੁੰਦੇ ਆ ਉਹਦੇ ਤਹਿਤ ਸਾਡੇ ਨਿਤਿਨ ਗੜਕਰੀ ਹੋਣਾ ਦੇ ਮਹਿਕਮੇ ਦੇ ਉੱਤੇ ਬਹੁਤ ਵੱਡੇ ਹਾਇਰ ਲੈਵਲ ਦੇ ਇਹਨਾਂ ਨੇ ਇਨਕਰੀਜ਼ ਕੀਤਾ ਬਜਟ ਨੂੰ ਜਿੱਥੋਂ ਸਮਝ ਆਉਂਦਾ ਕਿ ਸਾਡੇ ਦੇਸ਼ ਦੇ ਬੇਸਿਕ ਜਿਹੜਾ ਇਸ ਵੇਲੇ ਨਜ਼ਰੀਆ ਸੋਚ ਪੈਦਾ ਹੋ ਰਹੀ ਹੈ ਦੇਸ਼ ਨੂੰ ਡਿਵੈਲਪ ਕਰਨ ਦੀ ਹੈ ਬੁਨਿਆਦੀ ਇਨਫਰਾਸਟ੍ਰਕਚਰ ਨੂੰ ਮਜ਼ਬੂਤ ਕਰਨ ਦੀ ਹੈ ਔਰ ਜਿੰਨੇ ਵੀ ਫਾਈਨੈਂਸ਼ੀਅਲ ਜਿਹੜੇ ਸਸਟੇਨੇਬਲ ਫਿਊਚਰ ਵਾਸਤੇ ਜਿੰਨੇ ਵੀ ਉਪਰਾਲੇ ਕਰਨੇ ਉਹਦੇ ਵਾਸਤੇ ਹੁੰਦੀ ਆ ਔਰ ਇਹ ਜਿਹੜਾ ਬਜਟ ਹੈਗਾ ਇਹ ਸ਼ਾਰਟੈਸਟ ਬੜੀ ਵੈਰਿਟੀ ਦੇ ਨਾਲ ਸਪੀਚ ਕੀਤੀ ਗਈ ਬਜਟ ਹੈਗਾ ਕੋਈ بڑے ਪਾਪੁਲਿਸਟ ਬੜੇ ਪੌਪੂਲਰ ਜਿਹੇ ਵਾਦੇ ਇਹਨਾਂ ਵਾਸਤੇ ਸਰਕਾਰ ਨੇ ਨਹੀਂ ਕੀਤੇ ਜਿਹੜਾ ਆਮ ਲੋਕਾਂ ਨੂੰ ਉਮੀਦ ਸੀਗੀ ਕਿ ਜਨਰਲ ਇਲੈਕਸ਼ਨ ਆਉਣ ਤੋਂ ਪਹਿਲਾਂ ਬੜੇ ਵੱਡੇ ਵੱਡੇ ਵਾਦੇ ਜਾਂ ਖਵਾਬ ਲੋਕਾਂ ਦੇ ਪੂਰੇ ਹੋਣਗੇ ਇਦਾਂ ਦਾ ਕੋਈ ਇਸ ਬਜਟ ਦੇ ਵਿੱਚ ਕੋਈ ਖਾਸ ਨਜ਼ਰ ਨਹੀਂ ਆਇਆ ਸੋ ਇਸ ਕਰਕੇ ਕੋਈ ਵੀ ਟੈਕਸ ਮੈਨੇਜਮੈਂਟ ਦੇ ਵਿੱਚ ਬਦਲਾਅ ਨਹੀਂ ਲਿਆਂਦੇ ਗਏ ਫਿਰ ਹੋਰ ਜੇ ਭਾਰਤ ਦੇਸ਼ ਦੀ ਜਿਹੜੀ ਮਜ਼ਬੂਤ ਧਰਾਤਲ ਆ ਉਹਦੀ ਫਾਊਂਡੇਸ਼ਨ ਨੂੰ ਹੋਰ ਮਜ਼ਬੂਤ ਕਰਨ ਵਾਸਤੇ ਉਸੇ ਤਰ੍ਹਾਂ ਦੇ ਹੀ ਕਨਸਟੈਂਟ ਡਿਵੈਲਪਮੈਂਟ ਪ੍ਰੋਗਰਾਮਸ ਇਸ ਬਜਟ ਦੇ ਵਿੱਚ ਲਿਆਂਦੇ ਗਏ ਜੋ ਕਿ ਸਾਡੇ ਦੇਸ਼ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਤਰੱਕੀ ਵੱਲ ਜਾ ਸਕਦੇ ਆ।